ਲਓ ਜੀ ਪੰਜਾਬੀਓ, ਅੱਜ ਤੁਹਾਨੂੰ ਆਪਾਂ ਪੰਜਾਬ ਦੀ ਬਹੁਤ ਹੀ ਵਧੀਆ ਚੀਜ਼ ਦਿਖਾਉਣ ਜਾ ਰਹੇ ਹਾਂ। ਇਹ ਪਿੰਡ ਭੱਦਲ ਸੂਆ ਨੇੜੇ। ਪਹਿਲਾਂ ਤਾਂ ਬੋਰਡ ਪੜੋ ਜੀ। ਇਹ ਲਿਖਿਆ, ਇੱਥੇ ਕੂੜਾ ਸੁੱਟਣਾ ਸਖਤ ਮਨਾ ਹੈ, ਕੂੜਾ ਸੁੱਟਣ ਵਾਲੇ ਨੂੰ ਪੰਜ ਹਜ਼ਾਰ ਰੁਪਈਆ ਜੁਰਮਾਨਾ। ਤੇ ਹੁਣ ਦੇਖੋ, ਆ ਦੇਖੋ ਜੀ, ਆਹ ਹਾਲ ਆ ਪੰਜਾਬ ਦਾ ਜੀ। ਕਿੰਨੇ ਕੁ ਨੂੰ ਲੱਗਿਆ ਜੁਰਮਾਨਾ? ਮੈਨੂੰ ਤਾਂ ਲੱਗਦਾ ਨਹੀਂ ਕਿਸੇ ਨੂੰ ਲੱਗਿਆ ਹੋਊਗਾ ਜਿਹੜੇ ਹਾਲਾਤ ਨੇ। ਉਹ ਤੱਕ ਢੇਰ ਲੱਗਿਆ ਪਿਆ। ਆਹ ਦੇਖ ਲਓ, ਕੂੜਾ ਹੀ ਕੂੜਾ, ਕੂੜਾ ਹੀ ਕੂੜਾ। ਆਹ ਹਾਲ ਆ ਪੰਜਾਬੀ ਆਪਣੇ ਪੰਜਾਬ ਦਾ। ਪੰਜ ਹਜ਼ਾਰ ਰੁਪਈਆ ਜੁਰਮਾਨਾ ਬਾ ਹੁਕਮ ਐਸਐਚਓ ਅਮਲੋਹ। ਕਿਆ ਬਾਤ ਹੈ! ਕੋਈ ਕਾਰਵਾਈ ਨਹੀਂ ਹੋ ਰਹੀ, ਨਾ ਕੋਈ ਬੋਰਡ ਦੀ ਵੈਲਿਊ ਆ, ਨਾ ਜੋ ਨੀਚੇ ਲਿਖਿਆ ਉਹਦੀ ਵੈਲਿਊ ਆ। ਲਓ ਜੀ ਪੰਜਾਬੀਓ, ਅੱਜ ਤੁਹਾਨੂੰ ਆਪਾਂ ਪੰਜਾਬ ਦੀ ਬਹੁਤ ਹੀ ਵਧੀਆ ਚੀਜ਼ ਦਿਖਾਉਣ ਜਾ ਰਹੇ ਹਾਂ। ਇਹ ਪਿੰਡ ਭੱਦਲ ਸੂਆ ਨੇੜੇ। ਪਹਿਲਾਂ ਤਾਂ ਬੋਰਡ ਪੜੋ ਜੀ। ਇਹ ਲਿਖਿਆ, ਇੱਥੇ ਕੂੜਾ ਸੁੱਟਣਾ ਸਖਤ ਮਨਾ ਹੈ, ਕੂੜਾ ਸੁੱਟਣ ਵਾਲੇ ਨੂੰ ਪੰਜ ਹਜ਼ਾਰ ਰੁਪਈਆ ਜੁਰਮਾਨਾ। ਤੇ ਹੁਣ ਦੇਖੋ, ਆ ਦੇਖੋ ਜੀ, ਆਹ ਹਾਲ ਆ ਪੰਜਾਬ ਦਾ ਜੀ। ਕਿੰਨੇ ਕੁ ਨੂੰ ਲੱਗਿਆ ਜੁਰਮਾਨਾ? ਮੈਨੂੰ ਤਾਂ ਲੱਗਦਾ ਨਹੀਂ ਕਿਸੇ ਨੂੰ ਲੱਗਿਆ ਹੋਊਗਾ ਜਿਹੜੇ ਹਾਲਾਤ ਨੇ। ਉਹ ਤੱਕ ਢੇਰ ਲੱਗਿਆ ਪਿਆ। ਆਹ ਦੇਖ ਲਓ, ਕੂੜਾ ਹੀ ਕੂੜਾ, ਕੂੜਾ ਹੀ ਕੂੜਾ। ਆਹ ਹਾਲ ਆ ਪੰਜਾਬੀ ਆਪਣੇ ਪੰਜਾਬ ਦਾ। ਪੰਜ ਹਜ਼ਾਰ ਰੁਪਈਆ ਜੁਰਮਾਨਾ ਬਾ ਹੁਕਮ ਐਸਐਚਓ ਅਮਲੋਹ। ਕਿਆ ਬਾਤ ਹੈ! ਕੋਈ ਕਾਰਵਾਈ ਨਹੀਂ ਹੋ ਰਹੀ, ਨਾ ਕੋਈ ਬੋਰਡ ਦੀ ਵੈਲਿਊ ਆ, ਨਾ ਜੋ ਨੀਚੇ ਲਿਖਿਆ ਉਹਦੀ ਵੈਲਿਊ ਆ।